ਚੰਡੀਗੜ੍ਹ ਧਰਨੇ ਨੂੰ ਲੈ ਕੇ ਅੱਜ ਕਿਸਾਨਾਂ ਦੇ ਵੱਲੋਂ ਕੋਈ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਅੱਜ ਸਵੇਰੇ ਕਿਸਾਨਾਂ ਦੀ ਮੀਟਿੰਗ ਆ, ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੀ ਸਵੇਰੇ ਗਿਆਰਾਂ ਵਜੇ ਇਹ ਮੀਟਿੰਗ ਆ, ਜਿਸ ਤੋਂ ਬਾਅਦ ਕਿ ਕੋਈ ਵੱਡਾ ਫੈਸਲਾ ਜਿਹੜਾ ਲਿਆ ਜਾ ਸਕਦਾ। ਕਿਸਾਨ ਅੱਜ ਧਰਨਾ ਜਿਹੜਾ ਉਹ ਵੀ ਚੁੱਕ ਸਕਦੇ ਨੇ। ਦੱਸਦੇ ਕਿ ਕੱਲ੍ਹ ਸੀਐਮ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਕਿ ਕਈ ਮੁੱਦਿਆਂ ਤੇ ਚਰਚਾਵਾਂ ਵੀ ਹੋਈਆਂ ਸੀ ਤੇ ਸਹਿਮਤੀ ਵੀ ਬਣੀ ਸੀ, ਜਿਸ ਤੋਂ ਬਾਅਦ ਕਿ ਅੱਜ ਕਿਸਾਨ ਫਿਰ ਤੋਂ ਇੱਕ ਮੀਟਿੰਗ ਕਰਨਗੇ। ਸਵੇਰੇ ਗਿਆਰਾਂ ਵਜੇ ਮੀਟਿੰਗ ਆ, ਜਿਸ ਤੋਂ ਬਾਅਦ ਕਿ ਵੱਡਾ ਫੈਸਲਾ ਜਿਹੜਾ ਕੋਈ ਲਿਆ ਜਾ ਸਕਦਾ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਕਿਸਾਨਾਂ ਦੇ ਵੱਲੋਂ ਕੀ ਲੱਗਦਾ ਕਿ ਧਰਨਾ ਜਿਹੜਾ ਚੁੱਕ ਲਿਆ ਜਾਵੇਗਾ?
ਜੀ ਬਿਲਕੁਲ, ਅੱਜ ਜਿਹੜੀ ਸੂਬਾ ਕਮੇਟੀ ਦੀ ਬੈਠਕ ਹੈ ਬੀਕੇਯੂ ਉਗਰਾਹਾਂ ਦੀ, ਉਸ ਤੋਂ ਬਾਅਦ ਹੀ ਪੂਰਾ ਫੈਸਲਾ ਲਿਆ ਜਾ ਸਕਦਾ ਹੈ, ਕਿਉਂਕਿ ਜਦੋਂ ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਰਭਜਨ ਸਿੰਘ ਈਟੀਓ ਸੀਗੇ ਉਸ ਮੌਕੇ ਦੇ ਉੱਪਰ, ਗੁਰਮੀਤ ਸਿੰਘ ਖੁੱਡੀਆਂ ਸੀ, ਹਰਪਾਲ ਸਿੰਘ ਚੀਮਾ ਔਰ ਤਮਾਮ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਸੀ, ਉੱਥੇ ਦੀ ਅਗਵਾਈ ਦੇ ਵਿੱਚ ਬੈਠਕ ਹੋਈ ਹੈ। ਬੈਠਕ ਦੇ ਵਿੱਚ ਕਈ ਮੁੱਦਿਆਂ ਦੇ ਉੱਪਰ ਜਿਹੜੀ ਸਹਿਮਤੀ ਵੀ ਬਣੀ, ਜਿਨ੍ਹਾਂ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ ਜਾਂ ਹੋਰ ਕਈ ਮੁੱਦੇ ਸੀ ਜਿਨ੍ਹਾਂ ਦੇ ਵਿੱਚ ਪਿਛਲੇ ਕਈ ਪਰਚੇ ਹੋਏ, ਵਾਰੰਟ ਜਾਰੀ ਹੋਏ, ਉਹਨਾਂ ਦੇ ਉੱਪਰ ਵੀ ਸਹਿਮਤੀ ਬਣੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਹਦੇ ਵਿੱਚ ਨਿਕਲ ਕੇ ਆਉਂਦਾ ਹੈ। ਔਰ ਕੱਲ੍ਹ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਸੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸੂਬਾ ਕਮੇਟੀ ਦੇ ਨਾਲ ਬੈਠਕ ਕਰਾਂਗੇ ਮਿਲ ਕੇ ਔਰ ਉਸ ਤੋਂ ਬਾਅਦ ਹੀ ਕੋਈ ਹੱਲ ਨਿਕਲ ਸਕਦਾ ਹੈ। ਹੋ ਸਕਦਾ ਹੈ ਵੀ ਇਹ ਜੇਕਰ ਸੂਬਾ ਪੱਧਰੀ ਜਿਹੜੀ ਕਮੇਟੀ ਹੈ ਬੀਕੇਯੂ ਉਗਰਾਹਾਂ ਦੀ, ਜੇਕਰ ਉਹ ਸਹਿਮਤੀ ਪ੍ਰਗਟਾਉਂਦੀ ਹੈ ਤਾਂ ਧਰਨਾ ਜਿਹੜਾ ਇੱਥੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ ਇੱਕ ਤੋਂ ਪੰਜ ਤਰੀਕ ਤੱਕ ਦਾ ਧਰਨਾ ਸੀਗਾ ਔਰ ਉਸ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਚਾਰ ਤਰੀਕ ਦੀ ਜਿਹੜੀ ਬੈਠਕ ਹੈ, ਜੇਕਰ ਉਹ ਕੋਈ ਸਿੱਟਾ ਨਿਕਲਦਾ ਹੈ ਤਾਂ ਇਹ ਧਰਨਾ ਚੁੱਕਿਆ ਜਾ ਸਕਦਾ, ਨਹੀਂ ਤਾਂ ਇਹ ਧਰਨਾ ਪੱਕਾ ਮੋਰਚਾ ਜਿਹੜਾ ਵੀ ਬਣ ਸਕਦਾ ਹੈ। ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹਾਪੰਚਾਇਤ ਸੀ, ਉਹ ਇੱਕ ਦਿਨ ਦਾ ਪ੍ਰੋਗਰਾਮ ਸੀ, ਉਹ ਇੱਕ ਦਿਨ ਦੇ ਵਿੱਚ ਮਹਾਪੰਚਾਇਤ ਹੋ ਕੇ ਜਿਹੜਾ ਵਾਪਸ ਨਿਕਲ ਚਲਾ ਗਏ। ਔਰ ਦੂਸਰੇ ਪਾਸੇ ਬੀਕੇਯੂ ਉਗਰਾਹਾਂ ਦਾ ਜਿਹੜਾ ਇੱਕ ਤਰੀਕ ਤੋਂ ਪੰਜ ਤਰੀਕ ਤੱਕ ਦਾ ਧਰਨਾ ਸੀ, ਉਹਦੀ ਅੱਜ ਦੇ ਦਿਨ ਜਿਹੜੀ ਹੈਗੀ ਹੈ ਅਹਿਮ ਮੀਟਿੰਗ ਜਿਹੜੀ ਉਹ ਮੰਨੀ ਜਾ ਸਕਦੀ, ਕਿਉਂਕਿ ਸੂਬਾ ਕਮੇਟੀ ਨੇ ਹੀ ਫੈਸਲਾ ਲੈਣਾ ਹੁੰਦਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ, ਅਗਲਾ ਕਦਮ ਕੀ ਪੁੱਟਣਾ। ਸੋ ਜਿਹੜੇ ਕੱਲ੍ਹ ਮੰਗਾਂ ਦੇ ਉੱਪਰ ਸਹਿਮਤੀ ਹੋਈ ਹੈ, ਉਹ ਮੰਗਾਂ ਅੱਜ ਪੂਰੀ ਕਮੇਟੀ ਦੇ ਵਿੱਚ ਡਿਸਕਸ ਹੋਣਗੀਆਂ। ਕਮੇਟੀ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਕਿ ਧਰਨਾ ਚੁੱਕਣਾ ਹੈ ਜਾਂ ਫਿਰ ਧਰਨੇ ਨੂੰ ਅੱਗੇ ਪੱਕੇ ਮੋਰਚੇ ਦਾ ਰੂਪ ਦੇਣਾ ਹੈ। ਜੀ।
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਦੇ ਵੱਲੋਂ ਅੱਜ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਸਵੇਰੇ ਗਿਆਰਾਂ ਵਜੇ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਵੇਗੀ। ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਆ ਸਵੇਰੇ ਗਿਆਰਾਂ ਵਜੇ। ਸੂਬਾ ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੇ ਵੱਲੋਂ ਇਹ ਮੀਟਿੰਗ ਜਿਹੜੀ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਹੈ ਕਿ ਸੈਕਟਰ ਚੌਂਤੀ ਦੇ ਵਿੱਚ ਜਿਹੜਾ ਧਰਨਾ ਵਾ ਉਹ ਚੁੱਕ ਲਿਆ ਜਾ ਸਕਦਾ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।